ਅੱਜ ਬੜੀ ਅਫਸੋਸਨਾਕ ਗੱਲ ਕਰਨੀ ਪੈਂਦੀ ਪਈ ਹੈ ਜਿਹੜੇ ਲੋਕਾਂ ਦੇ ਚੁਣੇ ਇਰਾਦੇ ਨਾਲ ਇਹ ਸਰਕਾਰ ਤੇ ਪੁਲਿਸ ਪਹੁੰਚ ਗਈ ਆਪਣੀ ਜ਼ਮੀਰ ਹੀ ਖੋ ਬੈਠੀ ਹੈ ਉਹ ਨਮਾਇਦਾਂ ਦੀ ਚੁਕਚੁਕੀ ਅੰਦਰ ਗਈ ਆ ਰਹੇ ਆ ਜਿਹਦੀ ਮਿਸਾਲ ਜਿਹਦੇ ਕਰਕੇ ਆਪਾਂ ਅੱਜ ਬੈਠੇ ਆ ਸਾਡੀ ਪਾਰਟੀ ਦਾ ਜਿਹਾਰੂ ਲੀਡਰ ਬੰਦ ਸਿਹੋੜਾ ਕਲਾਣਾ ਸਰਪੰਚ ਸੁਖਵੀਰ ਜਿਹਦਾ ਕੱਚਾ ਨਾਮ ਗੋਰਾ ਕਰਕੇ ਕੰਨੇ ਆ ਕੁਣੇ ਸਵੇਰੇ ਭਲੇਖਾ ਪਾ ਕੇ ਪੁਣ ਚੋਕੇ ਲਈ ਆਈ ਤੇ ਕੋਈ ਬੰਦੇ ਆਏ ਤੇਰਾ ਕੋਈ ਝਗੜਾ ਹੈ ਕਿ ਨਾ ਕਹਦਾ ਮੇਰਾ ਚੋੜਾ ਨੂੰ ਆਇਆ ਪੁਰ ਥਾਣੇ ਦੇ ਵਿੱਚ ਲਾਏ ਤੇ ਜਿਹੜੀ ਰਿਪੋਰਟ ਦੀ ਗੱਲ ਕਰਦੇ ਐ ਐਸਐਚ ਨੂੰ ਪੁੱਛਿਆ ਵੀ ਤੁਸੀਂ ਲੈ ਕੇ ਆਏ ਦੁਸੂਗੀ ਗੱਲ ਐ ਐਸਾ ਚੋ ਦੀ ਵਰਡਿੰਗ ਐ ਵੀ 18 ਤਰੀਕ ਨੂੰ ਇਹਨਾਂ ਦਾ ਕੋਈ ਝਗੜਾ ਹੈ ਇਹਨਾਂ ਦੇ ਖਿਲਾਫ ਕੰਪਲੇਂਟ ਆਈ ਆ ਤੇ ਮੈਂ ਕਿਹਾ ਕੰਪਲੇਂਟ ਆਈ ਕਦੋਂ ਐ ਅੱਜ 28 ਦੀ ਗਾ ਸਤਾਈ ਦਿਨ ਹੋਈਆਂ ਤੇ ਮੈਂ ਸੱਚੀ ਨੂੰ ਪੁੱਛਿਆ ਕਿ ਅੱਜ 10 ਦਿਨ ਹੋ ਗਿਆ 10 ਦਿਨ ਦੀ ਉਹ ਬੰਦੇ ਸੁੱਤੀ ਹੋਈ ਸੀ ਅੱਜ ਦੇ ਬੜਾ ਇੱਕ ਮਾੜੇ ਤੋਂ ਮਾੜਾ ਅਨਪਰਤਾਨਪੜ ਬੰਦਾ ਹੈ ਇੱਕ ਨੂੰ ਜਿੱਥੇ ਝਾਂੜਾ ਹੁੰਦਾ 112 ਤੇ ਕੰਪਲੇਨ ਕਰਦਾ ਨਾਲੀ ਪੁਲਿਸ ਆਈ ਨਹੀਂ ਤੇ ਮੈਨੂੰ ਬੜੇ ਅਫਸੋਸ ਨਾਲ ਗੱਲ ਕਹਿਣੀ ਪੈ ਰਹੀ ਹੈ ਇਹ ਕੈਸੀ ਪੁਲਿਸ ਹੈ ਜਿਨ੍ਹਾਂ ਨੇ ਆਪਣੀ ਜ਼ਮੀਰ ਖੋਲੀ ਹੈ ਇਹ ਤੁਸੀਂ ਅੱਜ ਉਹਨੂੰ ਬੰਦੇ ਨੂੰ ਬਿਠਾ ਲਿਆ ਨਵੇਂ ਦਾ ਪਿੰਡ ਦਾ ਉਹਨੂੰ ਅੰਦਰ ਬਿਠਾਇਆ ਹੋਇਆ ਔਰ ਹੁਣ ਦੇਖੋ 4 ਵਜੇ ਲੱਗੇ ਆ ਸਵੇਰ ਦੇ ਅਸੀਂ ਇੱਥੇ ਬੈਠੇ ਆ ਕਿਸੇ ਦੇ ਸਿਰ ਤੇ ਕੋਈ ਜੂਨਰੀ ਨਹੀਂ ਕੀ ਵੀ ਅਸੀਂ ਆ ਕੇ ਗੱਲ ਕਰੀਏ ਇਹ ਪਲੇਖੇ ਜੇ ਬੈਠੇ ਆ ਵੀ ਤੇ ਬੰਦੇ ਘੱਟ ਆ ਅਸੀਂ ਕੱਲ ਅੱਜ ਦੇ ਅਤਨ ਚੇਤ ਆਣੇ ਪਿਆ ਇਥੇ ਟੈਲੀਫੋਨ ਕਰਕੇ ਮਾੜੇ ਮੋੜੇ ਬੰਦੇ ਨੂੰ ਕਿਹਾ ਵੀ ਆਜੋ ਕੱਲ ਅਸੀਂ ਜੇ ਨਹੀਂ ਸਾਡੀ ਗੱਲ ਮੰਨਉਂਦੀ ਤੇ ਨੈਸ਼ਨਲ ਲਹਾਈ ਵੀ ਜਿਹੜਾ ਉਹਦੇ ਉੱਤੇ ਧਰਨਾ 5-7 ਹਜ਼ਾਰ ਬੰਦਾ ਲਾਏਗਾ ਪੰਜਾਬ ਸਰਕਾਰ ਦੇ ਖਿਲਾਫ ਨਾਰੇਬਾਜੀ ਕੀਤੀ ਜਾ ਰਹੀ ਹੈ ਕੀ ਲੱਗਦਾ ਇਹਦੇ ਵਿੱਚ ਰਾਜਨੀਤੀ ਕੋਈ ਪ੍ਰੇਰਿਤ ਕਰਕੇ ਹੋ ਰਿਹਾ ਜੀ ਉਹ ਰਿਹਾ ਦੇਖੋ 100 80% ਮੈਂ ਗੱਲ ਕਹਿਣਾ ਚਾਹੁੰਦਾ ਜਿੰਨੀ ਵੀ ਸਰਪੰਚ ਜਿਹਨਾਂ ਸਰਪੰਚਾਂ ਦੀ ਜਮੀਰ ਹੈ ਉਹ ਸਰਪੰਚਾਂ ਨੇ ਜਿਹੜੀ ਪਰਣਾ ਨਹੀਂ ਪਾਇਆ ਆਪ ਪਾਰਟੀ ਦਾ ਆਪ ਪਾਰਟੀ ਨੇ ਪਰਣਾ ਪਾਣਾ ਕਿਤਾ ਜਿੰਦਾ ਨਿਸ਼ਾਨੀ ਛਾੜੂ ਹੈ ਛਾੜੂਗਾ ਤਾਂ ਸਪਾਈ ਕਰਕੇ ਤੇ ਲੋਕੀ ਬੁੜੀਆਂ ਜਣੀਆਂ ਇੱਕ ਨੌਕਰ ਚੋਂ ਲਾਸ਼ ਛੱਡਦੀਆਂ ਨੇ ਹੁਣ ਬੰਦੇ ਨੇ ਜ਼ਮੀਰੋਂ ਨਹੀਂ ਛੜੂਗਾ ਪਰਨਾ ਪਾਇਆ ਬਸ ਇਹੀ ਗੱਲ ਆ ਹੋਰ ਕੋਈ ਦੋਸ਼ ਨਹੀਂ ਆ ਗਿਆ ਇੰਨਾ ਦੋਸ਼ ਆਦਾ ਹਾਂਜੀ ਮੇਰਾ ਨਾਮ ਸੁਨੀਤਾ ਸੈਣੀ ਜੀ ਪਿੰਡ ਸਿਉੜੇ ਕਲਾਂ ਤੋਂ ਜੀ ਜਿਹੜਾ ਨੂੰ ਅਰੈਸਟ ਕੀਤਾ ਗਿਆ ਥਾਣੇ ਲੋਕੀ ਲੱਗਦੇ ਤੁਹਾਡੇ ਮੇਰੇ ਘਰ ਵਾਲੀ ਹੈਗੀ ਜੀ ਕਸਮ ਡਾਗੀ ਕੀ ਗੱਲਬਾਤ ਹੋਈ ਹੈ ਕੀ ਉਹਨਾਂ ਨੂੰ ਪੁੱਛ ਕੇ ਲਿਆਈ ਆ ਤੁਹਾਡੀ ਕੋਈ ਗੱਲਬਾਤ ਨਹੀਂ ਹੋਈ ਆਮ ਆਗਮੀ ਪਾਰਟੀ ਵਾਲੇ ਜਿਹੜੇ ਮੁੜਿਆ ਆ ਜਾਂ ਬੰਦੇ ਆ ਉਹ ਸਾਡੇ ਨਾਲ ਧੱਕਾ ਕਰਨ ਦੇ ਆ ਮੇਰੇ ਬੰਦੇ ਤੇ ਨਜਾਇਜ਼ ਪਰਚਾ ਕਰਾਉਣ ਦੇ ਆ ਨਜਾਇਜ਼ ਧੱਕਾ ਸਾਹੀ ਕਰਨ ਦੇ ਸਾਡੇ ਕੰਮ ਹਾਂ ਜੀ ਪਹਿਲੇ ਵੀ ਪੁਲਿਸ ਆਉਂਦੀ ਰਹੀ ਆ ਚੁੱਕਣ ਵਾਸਤੇ ਇਹ ਘਰ ਨਹੀਂ ਮਿਲਦੇ ਰੇ ਸ਼ਹਿਰ ਹੁੰਦੇ ਰੇਗੇ ਦੇ ਰਾਜੇ ਭਾਜੀ ਦੇ ਨਾਲ ਔਰ ਇਹ ਆਮ ਆਦਮੀ ਪਾਰਟੀ ਦੇ ਬੰਦੇ ਕਰ ਰਹੇ ਆ ਮੰਤਰੀ ਸਾਹਿਬ ਕਰਾ ਰਿਹਾ ਸਾਰਾ ਕੁਝ ਅੱਜ ਫਿਰ ਤੁਸੀਂ ਕੀ ਕੀਤਾ ਆ ਕੇ ਤੇ ਥਾਣੇ ਦੇ ਬਾਅਦ ਅਸੀਂ ਧਰਨੇ ਦੇ ਬੈਠੇ ਰਹੀ ਆ ਜੀ ਜਿੰਨ ਚੱਕ ਸਾਡਾ ਬੰਦਾ ਨਹੀਂ ਛੱਡਣ ਗਿਆ ਨਹੀਂ ਹਿਲਣਾ ਇਥੋਂ ਇਹ ਮਾਮਲਾ ਹੈਗਾ ਤੁਹਾਡੇ ਨਾਲ ਦੀ ਪੰਚਾਇਤ ਦੇ ਵਿੱਚ ਸੁਣਿਆ ਇੱਕ ਸਰਪੰਚ ਸੀਗਾ ਉਹਨੂੰ ਥਾਣੇ 'ਚ ਲਿਆਂਦਾ ਗਿਆ ਕਿਉਂ ਬੰਦ ਕੀਤਾ ਗਿਆ ਇਹ ਜੀ ਅੱਜ ਸਵੇਰੇ 5:30 ਤੱਕ ਆ ਮੈਂ ਸੁੱਤਾ ਆਇਆ ਸੀਗਾ ਤੇ ਮੈਨੂੰ ਫੋਨ ਆਇਆ ਗੋਰੇ ਸਰਪੰਚ ਦਾ ਤੇ ਦੋ ਰਿੰਗਾਂ ਦੀ ਬੱਧੀ ਮੈਂ ਚੁੱਕੇ ਨਹੀਂ ਮੈਂ ਸੁੱਤਾ ਸੀਗਾ ਤੀਸਰੀ ਰਿੰਗ ਨੇ ਮੈਨੂੰ ਪਤਾ ਲੱਗਿਆ ਕਿ ਮੈਂ ਬੇਟੀ ਨੂੰ ਕਹਿ ਦਿੰਦੇ ਫਿਰ ਫੋਨ ਵੱਜ ਰਿਹਾ ਮੇਰੇ ਮੇਟਾ ਫੋਨ ਬੜਾਈ ਮੈਨੂੰ ਕੰਮੀ ਗੋਰੇ ਅੰਕਲ ਦਾ ਫੋਨ ਹੈ ਮੈਂ ਫੋਨ ਪੁੱਛਿਆ ਮੈਂ ਗੋਰੇ ਕੀ ਗੱਲ ਹੋ ਗਈ ਆ ਮੈਨੂੰ ਸਵੇਰੇ ਹੱਸਿਆ ਮੈਂ ਕੀ ਗੱਲ ਹੋ ਗਈ ਗੋਰੇ ਸੁਖੀ ਆ ਕਹਿੰਦਾ ਸੁੱਖ ਗੱਲ ਆ ਭਾਜੀ ਉਹ ਪੁਲਿਸ ਵਾਲੀ ਦੇ ਘਰ ਮੈਂ ਕੀ ਹੋ ਗਿਆ ਪਤਾ ਕੋਈ ਨਹੀਂ ਦੱਸੇ ਕੋਈ ਨਹੀਂ ਕਰਦੇ ਸੁਰਮੈ ਮੈਂ ਆ ਬੈਠ ਕਰਨ ਵਾਲਾ ਰਹਾ ਮੈਂ ਜਿੱਦਾਂ ਹੀ ਸੁੱਤੇ ਉੱਠਿਆ ਸਿੱਧੋ ਚੁੱਤੋੜ ਕੇ ਮੈਂ ਉਹ ਗੋਰੀ ਕੋਲ ਪਹੁੰਚਿਆ ਅਗੇ ਐਸਆਈ ਰਾਮ ਲਾਲ ਫਿਰ ਦੋ ਤਿੰਨ ਮਲਾਦਨ ਚਾਰ ਮਲਾਦਨ ਹੋਰ ਸੀ ਦੋ ਘੜੀਆਂ ਬੀਤ ਦੋ ਘੜੀਆਂ ਲੈ ਕੇ ਗਏ ਹੋਏ ਸੀ ਜਦੋਂ ਮੈਨੂੰ ਪੁੱਛਿਆ ਜਾ ਕੇ ਮੈਂ ਕਿਹਾ ਵੀ ਹੰਦੀ ਦੱਸੋ ਕੀ ਕਸੂਰ ਹੈ ਦਾ ਕਹਿੰਦੇ ਜੀ ਇਹਦੇ ਖਿਲਾਫ ਅਪਲੀਕੇਸ਼ਨ ਹੈ ਮੈਂ ਕਿਹੜੀ ਅਪਲੀਕੇਸ਼ਨ ਹੈ ਮੈਨੂੰ ਅਪਲੀਕੇਸ਼ਨ ਦੱਸਿਓ ਮੈਂ ਪੜੀ ਅਪਲੀਕੇਸ਼ਨ ਉਹਦੇ ਵਿੱਚ ਜਿਹੜਾ ਸਟੇਟ ਕਰਤਾ ਉਹਨੇ ਲਿਖਿਆ ਕਿ 18 ਤਰੀਕ ਨਾਲ 18 ਤਰੀਕ ਦੀ ਸਨਾਤਨੂ 220 ਮੇਰੇ ਨਾਲ ਇਹਨੇ ਮੇਰੀ ਗਲੀ ਵਿੱਚ ਆਇਆ ਮਨੂ ਨੇ ਗਾਲੀ ਗਲੋਚ ਕੀਤੀ ਹੈ ਤੇ ਜਾਤੀ ਸੂਚਕ ਮਨੂ ਨੇ ਲਫਜ਼ ਬੋਲੇ ਸਬਦ ਬੋਲੇ ਸ਼ਿਕਾਇਤ ਕਰਤਾ ਉਹ ਕਿਸੇ ਪਾਰਟੀ ਦਾ ਸਮਝ ਰਖਦਾ ਉਹ ਆਪ ਪਾਰਟੀ ਦਾ ਆਪਣੇ ਆਪ ਨੂੰ ਐਸਸੀ ਵਿੰਗ ਦਾ ਦੱਸਦਾ ਬਲਾਲ ਪਤੰਦ ਦਾ ਜੀ ਤੁਸੀਂ ਕਹਿੰਦੇ ਆ ਜਿਹੜਾ ਮਾਮਲਾ ਜਿਹੜਾ ਸਾਨੂੰ ਦੇ ਸਾਨੂੰ ਦੇ ਸਾਨੂੰ ਇਹ ਕਿਹਾ ਗਿਆ ਹੈ ਵੀ ਉਥੇ ਬੈਠਿਆ ਦਿਖਾ ਮਤਲਬ ਦੇ ਨੁਕਸੇ ਆਇਆ ਉਹ ਵੀ ਉਥੇ ਬੈਠਿਆ ਐਸੋਸਨ ਨੂੰ ਉਥੇ ਭੜਾਇਆ ਹੋਇਆ ਕਿ ਮੈਂ ਬਾਤ ਅਸਤ ਦੇ ਕਿ ਨਾ ਉਹ ਜਿਹੜਾ ਐਸਸੀ ਸੀਗਾ ਰਾਮ ਲਾਲ ਉਦੇ ਬਿਆਨ ਸੀਗੇ ਕਿ ਜਿਹੜਾ ਸਟੋਰ ਦਾ ਡਿਊਟੀ ਕੀਤੀ ਹੋਈ ਹੈ ਤੇ ਉਹਨੇ ਘਰ ਨੂੰ ਜਾਣਾ ਵਾ ਤੇ ਜਿਹੜਾ ਸ਼ਿਕਾਇਤ ਕਰਤਾ ਉਥੇ ਬਠਾ ਉਹਨੂੰ ਬਿਠਾਇਆ ਉਥੇ ਤਾਂ ਲਾਲੀ ਗਲੂਜ ਦਾ ਕੋਈ ਸਥਾਨ ਦੱਸਿਆ ਹੈ ਕਿੱਥੇ ਗਲਵਾ ਤੋਂ ਹੀ ਉਹ ਕਹਿੰਦਾ ਵੀ ਮੇਰੀ ਆਪਣੀ ਘਰ ਦੀ ਗਲੀ ਚ ਉਹਨੂੰ ਮੈਂ ਜਦੋਂ ਗੋਰੇ ਨੂੰ ਪੁੱਛਿਆ ਕਹਿੰਦਾ ਇਥੇ ਤਾਂ ਕੋਈ ਗੱਲ ਕੋਈ ਨਹੀਂ ਹੈ ਅੱਛਾ ਤੁਸੀਂ ਦੇਖਿਆ ਹੈ ਕਿ ਆਮ ਇਸ ਹਲਕੇ ਦੇ ਵਿੱਚ ਕਈ ਸ਼ਿਕਾਇਤਾਂ ਆਈਆਂ ਕਈ ਬੰਦੇ ਵੱਡੇ ਵੀ ਜੰਦੇ ਨੇ ਆਮ ਆਦਮੀ ਪਾਰਟੀ ਦੇ ਕਾਰਜਕਰਤਾ ਤੇ ਇਲਜ਼ਾਮ ਲੱਗਦੇ ਨੇ ਕਦੀ ਉਹਨਾਂ ਤੇ ਪਰਚੀ ਹੋਏ ਜਦੋਂ ਦੀ ਸਰਕਾਰ ਸਰਕਾਰ ਕਿਥੋਂ ਪਰਚੇ ਕਰੇਗੀ ਸਰਕਾਰ ਤੇ ਜਿਹੜੀ ਆ ਮਤਲਬ ਉਹਨਾਂ ਨੂੰ ਬਥੇ ਥੋੜੀ ਉਹਨੂੰ ਨਿਆਂ ਹੋਣੀ ਦੇਣਾ ਉਹ ਜਿਹੜੀ ਆਮ ਪਾਰਟੀ ਉਹ ਕਹਿੰਦੇ ਸੀ ਆਮ ਪਾਰਟੀ ਆਮ ਪਾਰਟੀ ਦਾ ਮਤਲਬ ਆਮ ਸਾਰੀ ਦੀ ਸਰਕਾਰ ਉਹਨਾਂ ਸਿਰਫ ਆਪਣੀ ਲੱਭ ਰਿਹਾ ਹੋਰ ਤੋਂ ਲੱਭ ਰਹੀ ਰਿਹਾ ਕਹਿ ਸਕਦੇ ਕਾਂਗਰਸੀਆਂ ਨਾਲ ਹੀ ਤੱਕਾ ਹੋ ਰਿਹਾ ਦੇਖੋ ਤਾਂ ਅਸਲ ਤੱਕਾ ਹੋ ਰਿਹਾ ਹੁਣ ਧਰਨਾ ਕਿੰਨਾ ਤੱਕ ਜਾਰੀ ਰਹੇਗਾ ਧਰਨਾ ਜਦੋਂ ਤੱਕ ਇਨਸਾਫ ਨਹੀਂ ਮਿਲਦਾ ਉਦੋਂ ਤੱਕ ਧਰਨਾ ਜਾਰੀ ਰਹੇਗਾ ਜਿਹੜਾ ਜੋ ਰੱਦ ਨਹੀਂ ਛੱਡਦੇ ਉਹਨੂੰ ਤੇ ਕੱਲ ਆਪਾਂ ਜਿਹੜਾ ਹਾਈਵੇ ਦਾ ਇਲਜ਼ਾਮ ਕਰਾਂਗੇ